ਐਸਾ ਹੋਲੀ ਮਹੋਤਸਵ ਅਸੀਂ ਪੂਰੇ ਲੁਧਿਆਣੇ 'ਚ ਕਦੀ ਨਹੀਂ ਦੇਖਿਆ ਜੋ ਇੱਥੇ ਗੀਤਾ ਮੰਦਿਰ ਦੇ ਵਿੱਚ ਦੇਖਿਆ ਗਿਆ। ਸਾਰੀ ਸਖੀਆਂ ਨੇ, ਸਾਰੇ ਲੋਕਾਂ ਨੇ ਫੁੱਲਾਂ ਦੀ ਹੋਲੀ ਖੇਲੀ।
ਬਹੁਤ ਆਨੰਦ ਆਇਆ। ਮੰਦਿਰ ਨੇ ਕਰਵਾਇਆ ਔਰ ਮਿਗਲਾਨੀ ਪਰਿਵਾਰ ਨੇ ਕਰਵਾਇਆ ਔਰ ਨਾਲ ਦੋ ਪਰਿਵਾਰਾਂ ਨੇ ਹੋਰ ਕਰਵਾਇਆ। ਇੱਦਾਂ ਦੇ ਆਯੋਜਨ ਹੋਣ, ਬਸ ਧੰਨ ਧੰਨ ਹੋਵੇ।
ਗੀਤਾ ਮੰਦਿਰ ਦਾ ਬਹੁਤ ਆਭਾਰ, ਦਿਲੋਂ ਆਭਾਰ ਪ੍ਰਗਟ ਕਰਦੀ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਕਰਵਾਇਆ, ਆਯੋਜਨ ਕਰਵਾਇਆ ਔਰ ਸਾਡੇ ਸਾਰਿਆਂ ਨੇ ਬਹੁਤ ਆਨੰਦ ਲਿਆ, ਸਾਰੇ ਵਿਕਾਸ ਨਗਰ ਨੇ, ਪੂਰੇ ਲੁਧਿਆਣੇ ਨੇ।
बहुत ही आनंदमय समय था। होली का उत्सव हुआ, अब भंडारे का भी आयोजन है। भक्त बहुत ही प्रसन्न है। जय जय श्री कृष्णा।
माहौल ऐसा था कि जैसे बरसाने में बैठे हैं, बस कृष्ण जी को देख रहे हैं, वो हमें देख रहे हैं।
ਹਰੇ ਕ੍ਰਿਸ਼ਨਾ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਇਸ ਵੇਲੇ ਮੈਂ ਲੁਧਿਆਣਾ ਸ਼ਹਿਰ ਦੇ ਗੀਤਾ ਮੰਦਿਰ ਤੇ, ਜਿੱਥੇ ਕਿ ਭਗਤਾਂ ਵੱਲੋਂ ਜਿਹੜਾ ਹੈਗਾ ਵਾ ਇਸ ਸਮੇਂ ਫੁੱਲਾਂ ਦੀ ਜਿਹੜੀ ਹੋਲੀ ਆ ਉਹ ਖੇਡੀ ਜਾ ਰਹੀ ਹੈ। ਤੇ ਆਓ ਫਿਰ ਗੱਲ ਕਰਦੇ ਹਾਂ। ਹਰੇ ਕ੍ਰਿਸ਼ਨਾ ਜੀ।
ਰਾਧੇ ਰਾਧੇ, ਹਰੇ ਕ੍ਰਿਸ਼ਨਾ। ਅ, ਪਹਿਲੇ ਤਾਂ ਮੈਂ ਗੀਤਾ ਮੰਦਿਰ ਦਾ ਬਹੁਤ ਆਭਾਰ, ਦਿਲੋਂ ਆਭਾਰ ਪ੍ਰਗਟ ਕਰਦੀ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਕਰਵਾਇਆ, ਆਯੋਜਨ ਕਰਵਾਇਆ ਔਰ ਸਾਡੇ ਸਾਰਿਆਂ ਨੇ ਬਹੁਤ ਆਨੰਦ ਲਿਆ, ਸਾਰੇ ਵਿਕਾਸ ਨਗਰ ਨੇ, ਪੂਰੇ ਲੁਧਿਆਣੇ ਨੇ। ਔਰ ਇਹ ਪ੍ਰੋਗਰਾਮ ਸਾਰਾ ਅ, ਮਿਗਲਾਨੀ ਪਰਿਵਾਰ, ਗੁਪਤਾ ਪਰਿਵਾਰ ਔਰ ਅ, ਗਰੋਵਰ ਪਰਿਵਾਰ ਨੇ ਕਰਾਇਆ। ਔਰ ਇਹ ਪ੍ਰੋਗਰਾਮ ਯੋਗੇਂਦਰ ਸ਼ਾਸਤਰੀ ਜੀ ਵਰਿੰਦਾਵਨ ਤੋਂ ਆਏ ਹੈ, ਉਹਨਾਂ ਨੇ ਭਾਗਵਤ ਕਥਾ ਰੱਖੀ ਸੀ ਔਰ ਸਾਰੇ ਲੋਕ ਇਦਾਂ ਸਮਾਂ ਬਾਂਧ ਕੇ ਬੈਠਦੇ ਸੀ ਕਿ ਦੇਖਣ ਵਾਲਾ ਨਜ਼ਾਰਾ ਸੀ। ਕੋਈ ਹਿਲਦਾ ਨਹੀਂ ਸੀ, ਕੋਈ ਚੂੰ ਦੀ ਆਵਾਜ਼ ਨਹੀਂ ਐਸੀ, ਕੁਝ ਨਹੀਂ ਸੀ ਕਿ ਇੰਨੀ ਮਾਹੌਲ ਬਹੁਤ ਅੱਛਾ ਸੀ, ਆਨੰਦਮय ਸੀ ਔਰ ਅਬੋਹਰ ਮੇ ਸੀ, ਬਹੁਤ ਅੱਛਾ ਮਾਹੌਲ ਸੀ, ਅਸੀਂ ਬਹੁਤ ਆਨੰਦ ਲਿਆ। ਇਹ ਸਤਾਈ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ ਚੱਲਿਆ। ਕੱਲ ਇਹਦਾ ਸਮਾਪਨ ਸਮਾਰੋਹ ਸੀ ਔਰ ਅੱਜ ਯੋਗੇਂਦਰ ਸ਼ਾਸਤਰੀ ਜੀ ਨੇ ਹੋਲੀ ਮਹੋਤਸਵ ਰੱਖਿਆ ਸੀ ਔਰ ਐਸਾ ਹੋਲੀ ਮਹੋਤਸਵ ਅਸੀਂ ਪੂਰੇ ਲੁਧਿਆਣੇ 'ਚ ਕਦੀ ਨਹੀਂ ਦੇਖਿਆ ਜੋ ਇੱਥੇ ਗੀਤਾ ਮੰਦਿਰ ਦੇ ਵਿੱਚ ਦੇਖਿਆ ਗਿਆ। ਸਾਰੀ ਸਖੀਆਂ ਨੇ, ਸਾਰੇ ਲੋਕਾਂ ਨੇ ਫੁੱਲਾਂ ਦੀ ਹੋਲੀ ਖੇਲੀ ਔਰ ਬਹੁਤ ਬੱਚਿਆਂ ਨੇ ਵੀ ਬਹੁਤ ਆਨੰਦ ਲਿਆ। ਅ, ਇਹੋ ਜਿਹੇ ਪ੍ਰੋਗਰਾਮ ਅ, ਮੈਂ ਤਾਂ ਇਹੀ ਕਵਾਂਗੀ ਕਿ ਇੱਥੇ ਹੁੰਦੇ ਰਹਿਣੇ ਚਾਹੀਦੇ ਆ ਟਾਈਮ ਟੂ ਟਾਈਮ, ਤਾਂ ਕਿ ਬੱਚਿਆਂ ਨੂੰ ਆਪਣੀ ਪੁਰਾਣੀ ਸੰਸਕ੍ਰਿਤੀ ਦਾ ਆਭਾਸ ਹੁੰਦਾ ਰਹੇ ਔਰ ਸਾਡੇ ਬੱਚੇ ਅ, ਇਹ ਕਥਾ ਦੇ ਜ਼ਰੀਏ ਔਰ ਕਥਾ ਦੇ ਜ਼ਰੀਏ, ਅ, ਡਰਾਮਾ ਦੇ ਜ਼ਰੀਏ ਇਹ ਸਾਰਾ ਕੁਝ ਸਿੱਖਣ ਔਰ ਅ, ਆਪਣੇ ਜੀਵਨ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲਿਆਉਣ ਔਰ ਆਪਣੇ ਜੀਵਨ ਨੂੰ ਸਾਰੇ ਸਫਲ ਬਣਾਉਣ। ਮੈਂ ਪਰਮਪਿਤਾ ਪਰਮਾਤਮਾ ਤੋਂ ਇਹੀ ਪ੍ਰਾਰਥਨਾ ਕਰਦੀ ਹਾਂ ਕਿ ਇਦਾਂ ਦੇ ਆਯੋਜਨ ਹੁੰਦੇ ਰਹਿਣ ਔਰ ਮੈਂ ਸਾਰਿਆਂ ਨੂੰ ਇਹ ਪ੍ਰਾਰਥਨਾ ਕਰਦੀ ਹਾਂ ਕਿ ਸਾਰੇ ਇਦਾਂ ਹੀ ਇਹਨਾਂ ਆਯੋਜਨ ਨੂੰ ਅਟੈਂਡ ਕਰੋ। ਭਾਗਵਤ ਕਥਾ, ਰਮਾਇਣ ਕਥਾ, ਇਦਾਂ ਦੇ ਆਯੋਜਨ ਆਪਣੇ ਲੁਧਿਆਣੇ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਹੁੰਦੇ ਰਹਿਣ। ਇਹੀ ਸਾਡੇ ਤਰੱਕੀ ਦਾ ਸਾਧਨ ਹੈ ਔਰ ਸਾਡੇ ਬੱਚਿਆਂ ਦੇ ਲਈ ਇਹੀ ਨੇਕ ਕਮਾਈ ਹੈ।
ਠੀਕ ਹੈ, ਹਰੇ ਕ੍ਰਿਸ਼ਨਾ।
आनंद भयो, जय कन्हैया लाल की। माहौल ऐसा था कि जैसे बरसाने में बैठे हैं, बस कृष्ण जी को देख रहे हैं, वो हमें देख रहे हैं, बस यही कहना चाहूँगी।
ਜੈ ਜੈ ਸ਼੍ਰੀ ਰਾਧੇ। ਪੂਰਾ ਵਰਿੰਦਾਵਨ ਸੀ ਜੀ, ਪੂਰਾ ਲੱਗ ਹੀ ਨਹੀਂ ਰਿਹਾ ਸੀਗਾ ਕਿ ਬਰਸਾਨੇ ਤੋਂ ਬਾਹਰ ਆ, ਪੂਰਾ ਵਰਿੰਦਾਵਨ ਦਾ ਆਨੰਦ ਲਿੱਤਾ ਹੈ। ਜੈ ਸ਼੍ਰੀ ਰਾਧੇ।
ਰਾਧੇ ਰਾਧੇ। ਇੰਨਾ ਸੋਹਣਾ ਮਾਹੌਲ ਸੀ ਕਿ ਮਤਲਬ ਤੁਹਾਡਾ ਮਨ ਕਰਦਾ ਸੀ ਕਿ ਬੈਠੇ ਰਹੋ ਔਰ ਔਰ ਦੇਖਦੇ ਰਹੋ ਵੀ ਕੀ ਹੋ ਰਿਹਾ ਇੱਥੇ।
ਹਾਂਜੀ, ਬਹੁਤ ਸੋਹਣਾ ਸੀਗਾ, ਜਿਵੇਂ ਕਿ ਇੱਦਾਂ ਲੱਗਦਾ ਸੀਗਾ ਕਿ ਅਸੀਂ ਵਰਿੰਦਾਵਨ 'ਚ ਆਏ ਹਾਂ, ਇੰਨੇ ਮਗਨ ਹੋ।
ਰਾਧੇ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨ। ਬਹੁਤ ਆਨੰਦ ਆਇਆ, ਮੰਦਿਰ ਨੇ ਕਰਵਾਇਆ ਔਰ ਮਿਗਲਾਨੀ ਪਰਿਵਾਰ ਨੇ ਕਰਵਾਇਆ ਔਰ ਨਾਲ ਦੋ ਪਰਿਵਾਰਾਂ ਨੇ ਹੋਰ ਕਰਵਾਇਆ। ਇੱਦਾਂ ਦੇ ਆਯੋਜਨ ਹੋਣ, ਬਸ ਧੰਨ ਧੰਨ ਹੋਵੇ।
ਰਾਧੇ ਰਾਧੇ ਜੀ, ਆਨੰਦ ਆ ਗਿਆ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਔਰ ਬਹੁਤ ਅੱਛਾ ਮਾਹੌਲ ਸੀ। ਵੈਸੇ ਵੀ ਸਾਡੇ ਮੰਦਿਰ 'ਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿੰਦੇ ਆ, ਟਾਲ ਸਾਹਿਬ ਕਰਵਾਉਂਦੇ ਰਹਿੰਦੇ ਆ। ਵੈਸੇ ਵੀ ਮਤਲਬ ਅੱਜ ਤਾਂ ਇਸ ਤਰ੍ਹਾਂ ਹੀ ਲੱਗ ਰਿਹਾ ਸੀ ਇਹ ਲਾਸਟ ਡੇ ਹੈ ਔਰ ਇੰਨਾ ਮਨ ਉਦਾਸ ਹੈ ਕਿ ਇਹ ਕਿਉਂ ਜਾ ਰਹੇ ਹੈ, ਇਹਨਾਂ ਨੂੰ ਨਹੀਂ ਜਾਣਾ ਚਾਹੀਦਾ। ਰਾਧਾ ਮਈ, ਜੈ ਸ਼੍ਰੀ ਰਾਧੇ, ਜੈ।
राधे राधे। बहुत आनंद ही आनंद था आज। जितना आनंद अ, गीता मंदिर में मिला, उतना तो कहीं मिला ही नहीं है। और राधे राधे।
ਬਹੁਤ ਅੱਛਾ ਲੱਗਾ ਜੀ। ਪੂਰੇ ਸੱਤ ਦਿਨ ਅਸੀਂ ਬਿਨਾਂ ਰੁਕਾਵਟ ਦੇ ਅਸੀਂ ਆਉਂਦੇ ਰਹੇ। ਭਗਵਾਨ ਨੂੰ ਇਹੀ ਕਹਿੰਦੇ ਰਹੇ ਵੀ ਸਾਡੇ ਪੂਰਾ ਸਾਡੀ ਕਥਾ, ਸਾਡੀ ਭਾਗਵਤ ਅਸੀਂ ਸੁਣ ਲਈਏ, ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਆਵੇ। ਬਹੁਤ ਅੱਛਾ ਲੱਗਿਆ ਸਾਨੂੰ।
कलयुग में भागवत कथा जो है वो भव सागर से पार लगाने वाली है। आज श्री गीता मंदिर के प्रांगण में आचार्य योगेश शास्त्री जी वृंदावन से आए। सात दिन उन्होंने भगवान की कथा सुनाई और Ludhiana को वृंदावनमय कर दिया और बहुत ही आनंदमय समय था। होली का उत्सव हुआ, अब भंडारे का भी आयोजन है। भक्त बहुत ही प्रसन्न है। जय जय श्री कृष्णा।
ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਹਰੇ ਕ੍ਰਿਸ਼ਨਾ।